ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਜੀ, ਭਗਤਪੁਰਾ ਮੋੜ ਵੀ ਕਹਿ ਦਿੰਦੇ ਆ। ਤੇ ਜਾਨਵਰ ਦਿਖਾਵਾਂ ਤੁਹਾਨੂੰ ਦੋ, ਇੱਕ ਤੁਹਾਨੂੰ ਟੌਪ ਦੀ ਚੈੱਕ ਪਾਸ ਝੋਟੀ ਦਿਖਾ ਦਿਆਂਗੇ ਤੇ ਇੱਕ ਦਿਖਾ ਦਿਆਂਗੇ ਸੂਈ ਸਵਾਈ ਮੱਝ, ਕਿਹੜਾ ਸੂਆ ਸੂਈ ਹੈ ਜਾਂ ਕਿੰਨਾ ਕੁ ਦੁੱਧ ਬਾਅਦ ਆ, ਮਗਰ ਕੀ ਆ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ। ਗੱਲਬਾਤ ਸਾਰੀ ਕਰਾ ਦੇਣੀ, ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲੈਣੀ, ਫੇਰ ਕਰਨਾ ਸੌਦਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਹੀ ਹੈ ਬਾਈ। ਹਾਂਜੀ ਹਾਂਜੀ ਬਾਈ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਚੁਰਾਨਵੇਂ ਛੇ ਤਰਵੰਜਾ ਜ਼ੀਰੋ ਪਝੱਤਰ ਤਰਤਾਲੀ।
ਜ਼ੀਰੋ ਪਝੱਤਰ ਤਰਤਾਲੀ, ਪਿੰਡ ਆਪਣਾ ਜੀ ਝਾਲ ਵਾਲੇ ਕੋਠੇ, ਜ਼ਿਲ੍ਹਾ ਆਪਾਂ ਨੂੰ ਜੀ ਜ਼ਿਲ੍ਹਾ ਬਰਨਾਲਾ, ਤਹਿਸੀਲ ਆ ਗਈ ਤਪਾ, ਤੇ ਨੇੜੇ ਆਪਣੇ ਇੱਕ ਪਾਸੇ ਸਹਿਣਾ ਆ ਗਿਆ, ਇੱਕ ਪਾਸੇ ਆ ਗਈਆਂ ਪੱਖੋ ਕੈਂਚ, ਤੇ ਤਪਾ ਮੰਡੀ ਵੀ ਨੇੜੇ ਆਪਣੇ।
ਹਾਂਜੀ। ਪਿੰਡ ਆਪਣਾ ਝਾਰਾ ਜੀ ਜੀ, ਜ਼ਿਲ੍ਹਾ ਬਰਨਾਲਾ ਪੈਂਦਾ ਜੀ। ਤਪਾ ਜੀ। ਇਹ ਐਂਚੀਆ ਵੀ ਆ ਜਾ ਜੀ, ਅੰਬਾ ਨਾਭਾ ਵੀ ਆ ਗਿਆ। ਹਾਂਜੀ ਹਾਂਜੀ ਬਾਈ,
ਓਕੇ ਜੀ, ਤੇ ਕਿਵੇਂ ਚੱਲਦਾ ਕੰਮ ਕਾਰ? ਵਧੀਆ ਵੀਰੇ?
ਵਧੀਆ ਚੱਲੀ ਜਾਂਦਾ ਬਾਈ, ਵਧੀਆ ਵਾ।
ਕਿਵੇਂ ਰਹਿੰਦਾ ਵੀਡੀਓ ਦਾ ਰਿਸਪੌਂਸ?
ਆਨਲਾਈਨ ਹੀ ਜਾਂਦੇ ਆ ਪਸ਼ੂ ਆਪਣੇ ਤਾਂ।
ਓਕੇ ਜੀ, ਓਕੇ ਓਕੇ। ਤੇ ਅੱਜ ਫਿਰ ਕਿੰਨੇ ਜਾਨਵਰ ਆ?
ਦੋ ਆ ਬਾਈ।
ਦੋ ਜਾਨਵਰ ਆ, ਇੱਕ ਤੋਕੜ ਗੱਭਣ ਝੋਟੀ ਤੇ ਇੱਕ ਆ ਜਿਹੜੀ ਪਹਿਲੇ ਨੰਬਰ ਤੇ ਆਪਾਂ ਦੇਖੀ ਨੇ ਵੀਰੇ, ਕਿੰਨੇ ਦਿਨਾਂ ਦੀ ਸੂਈ ਵੀ ਆ, ਕਿਹੜਾ ਸੂਆ ਤੇ ਮਗਰ ਕੀ ਹੈਗਾ?
ਹਾਂ ਬਾਈ, ਇਹ ਮੱਝ ਹੈ। ਇਹਨੂੰ ਬਾਈ ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਸੂਈ ਨੂੰ ਹੋ ਗਿਆ, ਤੇ ਮਗਰ ਕੀ ਹੈ?
ਹਾਂ, ਮਰੇ ਤਾਂ ਕੀ ਹੈ ਜੀ।
ਸੂਆ ਕਿਹੜਾ ਹੈ?
ਸੂਆ ਵੀ ਜਿਹੜਾ ਮਰਜ਼ੀ ਮੰਨ ਲਿਆ, ਆਪਾਂ ਚੀਜ਼ਾਂ ਮੰਨ ਲਈ ਲਈ।
ਓਕੇ, ਸਰੀਰ ਦੀ ਬਣਤਰ ਬੁੰਤਰ ਦੱਸਦੀ ਹੈ ਨਾ, ਪਿੱਠ ਸਰੀਰ ਵੀ ਖੁੱਲ੍ਹਾ ਹੈਗਾ।
ਹਾਂ, ਵਜਨ ਬਹੁਤ ਹੈਗਾ।
ਤੇ ਦੁੱਧ ਕਿੰਨਾ ਰੈਡੀ ਆ?
ਹਾਂ, ਦੁੱਧ ਬਾਈ ਦਸ ਆ।
ਵਧੂਗੀ ਹੋਰ ਮਾੜਾ ਮੋਟਾ?
ਹਾਂ ਬਾਈ,
ਕਿੰਨੀ ਕੁ ਸੇਵਾ ਇਸ ਦੀ ਜਿੱਥੋਂ ਆਈ ਹੈ?
ਬਾਪ ਨੇ ਮੇਰੇ ਪਾਸੋਂ ਹੀ ਆਏ ਆਪਣੇ ਕੋਲ।
ਪਰਸੋਂ ਹੀ ਆਈ। ਓਕੇ, ਵਧੂਗੀ ਫਿਰ ਤਾਂ। ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ।
ਹਾਂ ਜੀ, ਹਾਂ ਬਾਈ ਜੀ, ਅੱਜ ਹੀ ਲਾਇਆ ਇਹਨੇ।
ਧਾਰਾਂ ਧੁਰਾਂ ਦੀ ਫਿਰ ਇੱਕ ਨੰਬਰ ਆ। ਓਕੇ, ਤੇ ਕੱਦ ਕਾਠ ਚੰਗੇ ਦੀ ਹੈ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ।
ਹੂੰ
ਆਹ ਦੇਖੋ, ਇੱਥੋਂ ਕਰੋ ਇਹਦੇ ਥਣ ਲੇਵੇ ਦੀ ਬਣਾਵਟ ਚੰਗੀ ਚੰਗੀ ਹੈ ਜੀ। ਹੂੰ ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਸਵੇਰ ਦੇ ਆਪਾਂ ਦਸ ਵਜੇ ਤੋਂ ਪਹਿਲਾਂ ਵੀਡੀਓ ਬਣਾ ਰਹੇ ਹਾਂ, ਸਾਢੇ ਨੌ ਵਜੇ। ਲੇਵੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ।
ਹੂੰ
ਸੀਲ ਸਾਊ ਬਹੁਤ ਆ ਫਿਰ।
ਹਾਂ ਬਾਈ, ਇਹ ਬੱਚੇ ਨੂੰ ਮੇਰਾ ਹੀ ਵਾਇਆ।
ਓਕੇ ਓਕੇ ਜੀ, ਸੀਲ ਸਾਊ ਫੁੱਲ, ਤੇ ਪਿੱਠ ਪੁੜੇ ਦੀ ਬਣਤਰ ਬਹੁਤ ਹੀ ਚੰਗੀ ਆ ਹਨਾ, ਰਾਜੀ ਬਹੁਤ ਆ, ਬਾਕੀ ਕੱਦ ਪੂਰਾ ਵਧੀਆ ਹੈਗਾ।
ਹਾਂ, ਰਾਜੀ ਬਹੁਤ ਆ ਬਾਈ।
ਤੇ ਇੱਥੋਂ ਇਹਨੂੰ ਕਰੋ ਚੈੱਕ ਜੀ, ਥਣ ਲੇਵਾ ਪੂਰਾ ਸਾਫ ਸੁਥਰਾ ਤੇ ਫੇਸ ਦੀ ਕੁਆਲਿਟੀ ਇੱਕ ਨੰਬਰ। ਹਾਂਜੀ ਬਾਈ, ਕਿੰਨੀ ਪੈਸੇ ਆ ਇਹਦੇ, ਡਿਮਾਂਡ ਕੀ ਹੈ? ਜਾਇਜ਼ ਜਾਇਜ਼।
ਇਹਦਾ ਰੇਟ ਬਾਈ ਫੋਨ ਤੇ ਹੈ। ਹਾਂ ਹਾਂ ਜਮਾ।
ਅੱਗੇ ਅੱਗੇ ਫਿਰ ਜਿਹੜੀ ਤੋਕੜ ਗੱਭਣ ਝੋਟੀ ਤੇਰੀ ਨਗੀਨੇ ਦੇਖੀ ਨੇ ਵੀਰੇ, ਕਿੰਨੇ ਮਹੀਨੇ ਚੈੱਕ ਕਰੀਏ ਝੋਟੀ?
ਹਾਂ ਬਾਈ, ਇਹ ਸਾਢੇ ਚਾਰ ਮਹੀਨੇ ਆ ਬਾਈ।
ਦੁੱਧ ਕਿੰਨਾ ਰੈਡੀ ਆ?
ਦੁੱਧ ਸੱਤ ਆ ਬਾਈ।
ਦੁੱਧ ਸੱਤ ਕਿਲੋ।
ਹਾਂ, ਸੱਤ ਤੋਂ ਬਾਹਰ ਹੀ ਆਪਾਂ ਸੱਤ ਹੀ ਦੱਸਿਆ। ਹਾਂ ਹਾਂ ਬਾਈ, ਹਾਂ ਹਾਂ ਬਾਈ, ਇਹਨਾਂ
ਓਕੇ, ਹੈ ਸੱਤ ਤੋਂ ਬਾਹਰ ਦੁੱਧ, ਤੇ ਕੋਕਾ ਹੀ ਆ ਗਿਆ ਨਾ ਬਾਈ। ਤੇ ਦੁੱਧ ਚੈੱਕ ਕਿੰਨੇ ਚਿਰ ਦੀ?
ਸਾਢੇ ਚਾਰ ਮਹੀਨੇ ਜੀ।
ਸਾਢੇ ਚਾਰ। ਤੇ ਮਿਲਦੀ ਕਿਵੇਂ ਆ ਬਾਈ?
ਬਾਬਾ ਜੀ ਦਾਣਾ ਪਾ ਥੱਲੇ ਬਹਿ ਜਾ।
ਓਕੇ, ਖੋਲੋ ਜੀ ਇਹਨੂੰ ਤੋਰਾ ਕਰਾ ਕੇ ਚੈੱਕ। ਤੇ ਦੂਜੇ ਸੂਏ ਵਾਸਤੇ ਗੱਭਣਾ, ਪਹਿਲੇ ਸੂਏ ਸੂਈ ਵੀ ਹੈ ਜੀ।
ਹਾਂ ਬਾਈ,
ਤੇ ਕੱਦ ਕਾਠ ਚੰਗੇ ਦੀ, ਸਿੰਗ ਇੱਕ ਨੰਬਰ ਦੀ, ਪਿੱਠ ਪੁੜੇ ਦੀ ਪੂਰੀ ਚੰਗੀ, ਤੇ ਕੋਕੇ ਵਰਗੀ ਝੋਟੀ ਆ।
ਹਾਂ ਬਹੁਤ।
ਤੇ ਬਾਈ ਕਹਿੰਦਾ ਥੱਲੇ ਚਾਟ ਪਾਓ ਤੇ ਬੈਠੋ, ਕੋਈ ਪ੍ਰੋਬਲਮ ਨਹੀਂ।
ਹਾਂ, ਵੱਡੀ ਵੱਡੀ ਬਹੁਤ ਆ ਬਾਈ।
ਤੇ ਪਿਓਰ ਜੈਡ ਬਲੈਕ ਯਾਰ ਹਨਾ, ਪਿੰਡੇ ਦੇ ਵਿੱਚ ਇੱਕ ਵੀ ਵਾਲ ਇਹਦੇ ਚਿੱਟਾ ਨਹੀਂ ਕੋਈ ਭਾਲ ਸਕਦਾ, ਇੰਨੀ ਕੁ ਚੰਗੀ ਝੋਟੀ ਹੈ ਜੀ।
ਹਾਂ, ਨਾ ਨਾ, ਹਾਂ ਬਾਈ, ਵੱਡੀ ਬਹੁਤ ਆ ਬਾਈ ਜੀ।
ਇੱਥੋਂ ਵੀ ਕਰ ਵੱਡੀ ਫੁੱਲ ਹਨਾ,
ਹਾਂ, ਇਹ ਨਹੀਂ ਵੀ ਛੋਟੀ ਆ।
ਓਕੇ ਆ ਜਮਾ ਗੱਲਬਾਤ। ਤੇ ਇਹਦੀ ਡਿਮਾਂਡ ਬਾਈ ਤਾਂ ਵੀ ਫਿਰ ਇਹਦੀ ਵੀ ਫੋਨ ਤੇ ਜਾਇਜ਼ ਹੋਊ ਜਮਾ।
ਇਹਦੀ ਬਾਈ ਫੋਨ ਕੀ ਆ। ਹਾਂ ਬਾਈ, ਆਪਣੇ ਮੁੱਲ ਛੋਟੀ ਹੁੰਦੇ ਆ, ਪਤਾ ਹੀ ਆ ਤੈਨੂੰ।
ਆਹ ਦੇਖੋ ਜੀ, ਸੱਜਰਾ ਵਰਗਾ ਲੇਵਾ ਪਿਆ ਹਜੇ ਵੀ ਹਨਾ।
ਹਾਂ ਬਾਈ।
ਓਕੇ ਜੀ, ਤੇ ਕਰਿਓ ਬਾਈ ਨਾਲ ਸੰਪਰਕ, ਪਿੰਡ ਝਾਲ ਵਾਲੇ ਕੋਠੇ ਜੀ। ਨੰਬਰ ਬੋਲ ਦਿਓ ਬਈ ਇੱਕ ਵਾਰੀ ਹੋਰ।
ਚੁਰਾਨਵੇਂ ਛੇ ਤਰਵੰਜਾ ਜ਼ੀਰੋ ਪਝੱਤਰ ਤਰਤਾਲੀ।
ਹੂੰ ਜ਼ੀਰੋ ਪਝੱਤਰ ਤਰਤਾਲੀ, ਪਿੰਡ ਹੈਗਾ ਬਾਈ ਦਾ ਝਾਲ ਵਾਲੇ ਕੋਠੇ, ਭਗਤਪੁਰਾ ਮੋੜ ਵੀ ਕਹਿ ਦਿੰਦੇ ਆ ਜੀ। ਤੇ ਬਾਕੀ ਦੀ ਗੱਲ, ਦੋ ਜਾਨਵਰ ਸੀ ਦੋਨੇ ਤੁਹਾਨੂੰ ਦਿਖਾਤੇ, ਇੱਕ ਤੋਕੜ ਗੱਭਣ ਚੈੱਕ ਪਾਸ ਸਾਢੇ ਚਾਰ ਮਹੀਨੇ ਦੀ ਹੈ ਨਾ, ਸੱਤ ਕਿਲੋ ਦੁੱਧ ਤੇ ਮੁੱਲ ਇਹਦਾ ਫੋਨ ਦੇ ਉੱਤੇ।
ਹਾਂ ਬਾਈ, ਸਾਡੇ। ਹਾਂ ਬਾਈ।
ਤੇ ਇੱਕ ਤੁਹਾਨੂੰ ਦਿਖਾਵਾਂਗੇ ਸੂਈ ਸਵਾਈ ਡੇਢ ਮਹੀਨੇ ਦੀ, ਦਸ ਕਿਲੋ ਦੁੱਧ ਰੈਡੀ। ਕਰਿਓ ਬਾਈ ਨਾਲ ਸੰਪਰਕ, ਪਿੰਡ ਝਾਲ ਵਾਲੇ ਕੋਠੇ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।